ਬਹਿਰੀਨ ਦੇ ਵਿੱਚ ਵੈਸੇ ਤੇ ਬਹੁਤ ਸਾਰੇ ਵਲੌਗਰਾਂ ਨੇ, ਯੂਟਿਊਬਰਾਂ ਨੇ ਤੁਹਾਨੂੰ ਬਹੁਤ ਚੀਜ਼ਾਂ ਦਿਖਾਈਆਂ ਹੋਣਗੀਆਂ, ਪਰ ਇਹ ਭਾਈ ਰਾਤ ਦਾ ਜਿਹੜਾ ਦ੍ਰਿਸ਼ ਆ ਬਹਿਰੀਨ ਦਾ, ਤੇ ਇੱਥੇ ਵੈਸੇ ਅਰਬ ਦੇਸ਼ਾਂ ਦੇ ਵਿੱਚ ਜਿਹੜੇ ਦੋ ਇਹਨਾਂ ਦੇ ਤਿਉਹਾਰ ਨੇ, ਇੱਕ ਈਦ ਤੇ ਇੱਕ ਬਕਰਾ ਈਦ। ਪਰ ਇਹਦੇ ਨਾਲ ਨਾਲ ਮੈਨੂੰ ਲੱਗਦਾ ਕਿ ਤੁਹਾਨੂੰ ਸ਼ਾਇਦ ਪਤਾ ਹੋਊਗਾ ਕਿ ਮੁਹੱਰਮ ਵੀ ਆ ਜਿਹੜੇ ਇਹਦੇ ਵਿੱਚ ਆਉਂਦੇ ਆ। ਤੇ ਜਿਹੜੇ ਮੁਹੱਰਮ ਨੇ ਉਹ ਵੀ ਕਾਫੀ ਲੰਬਾ ਟਾਈਮ ਚੱਲਦੇ ਆ ਤੇ ਘੱਟੋ ਘੱਟ ਇੱਕ ਮਹੀਨਾ ਚੱਲਦੇ ਆ। ਤੇ ਦੂਜੇ ਨੰਬਰ ਤੇ ਇਹ ਆ ਕਿ ਭਾਈ ਜਿਹੜੇ ਮੁਹੱਰਮ ਨੇ, ਇਹਨਾਂ ਤੇ ਜਿਹੜੀ ਉਹ ਰੌਣਕ ਆ ਵੱਖਰੀ ਹੁੰਦੀ ਆ ਤੇ ਦੁਕਾਨਾਂ ਤੇ ਸਜਾਵਟਾਂ ਵੱਖਰੀਆਂ ਹੁੰਦੀਆਂ। ਇਹਦੇ ਮੁਕਾਬਲੇ ਜਿਹੜਾ ਈਦ ਤੇ ਬਕਰੀਦ ਆ, ਉਹਦੇ ਤੇ ਤੁਹਾਨੂੰ ਰੌਣਕ ਤਾਂ ਮਿਲਦੀ ਹੈ, ਪਰ ਇੰਨੀ ਜ਼ਿਆਦਾ ਨਹੀਂ ਮਿਲਦੀ। ਤਾਂ ਮੁਹੱਰਮ ਬਾਰੇ ਜਿਹੜੀ ਜਾਣਕਾਰੀ ਅਸਲ ਦੇ ਵਿੱਚ ਕਹਿੰਦੇ ਇਹ ਆ ਕਿ ਜਿਹੜੇ ਸ਼ੀਏ ਲੋਕ ਆ ਤੇ ਉਹਨਾਂ ਤੋਂ ਇੱਕ ਜਿਹੜਾ ਪੈਗੰਬਰ ਆ, ਉਹ ਗਲਤੀ ਨਾਲ ਮਾਰਿਆ ਗਿਆ ਸੀ ਤੇ ਉਹਦੀ ਮਾਫੀ ਦੇ ਵਜੋਂ ਤੇ ਇਹ ਆਪਣੇ ਆਪ ਨੂੰ ਜਿਹੜਾ ਦੰਡ ਦਿੰਦੇ ਆ, ਤਾਂ ਉਸ ਦੇ ਸੰਬੰਧ ਦੇ ਵਿੱਚ ਜਿਹੜਾ ਮੁਹੱਰਮ ਆ ਉਹ ਮਨਾਇਆ ਜਾਂਦਾ। ਬਾਕੀ ਜ਼ਿਆਦਾ ਜਾਣਕਾਰੀ ਇਸ ਬਾਰੇ ਨਹੀਂ ਆ, ਪਰ ਦੇਖਿਆ ਇੱਥੇ ਕਿ ਇਹ ਇੱਕ ਮਹੀਨਾ ਚੱਲਦਾ, ਪਰ ਜਿਹੜੀ 10 ਦਿਨ ਆ, 10 ਦਿਨ ਬਹੁਤ ਜ਼ਿਆਦਾ ਰੌਣਕ ਹੁੰਦੀ ਹੈ ਇੱਥੇ ਗਲੀਆਂ ਬਾਜ਼ਾਰਾਂ ਦੇ ਵਿੱਚ। ਤੇ ਉਹ ਚੀਜ਼ ਜਿਹੜੀ ਉਹ ਥੋੜ੍ਹੀ ਲੇਟ ਹੁੰਦੀ ਆ, ਜਦੋਂ ਇਹ ਆਪਣੇ ਆਪ ਨੂੰ ਦੰਡ ਦਿੰਦੇ ਆ। ਤੁਸੀਂ ਅਕਸਰ ਫਿਲਮਾਂ ਦੇ ਵਿੱਚ ਦੇਖਿਆ ਹੋਏਗਾ ਕਿ ਆਪਣੇ ਆਪ ਨੂੰ ਸੰਗਲਾਂ ਨਾਲ, ਜੰਜੀਰਾਂ ਨਾਲ ਢੂਹੀ ਦੇ ਉੱਤੇ ਪਿੱਟਦੇ ਆ ਤੇ ਉਹਦੇ ਵਿੱਚ ਜਿਹੜਾ ਖੂਨ ਆ ਉਹ ਵੀ ਤੁਹਾਨੂੰ ਦਿਸਦਾ ਹੁੰਦਾ। ਤਾਂ ਇੱਥੇ ਵੀ ਉਹ ਸੇਮ ਚੀਜ਼ਾਂ ਜਿਹੜੀਆਂ ਉਹ ਅਸਲ 'ਚ ਜਿਹੜੀਆਂ ਦਿਖਾਈ ਦਿੰਦੀਆਂ। ਤੇ ਜ਼ਿਆਦਾਤਰ ਇਸ ਜਿਹੜੇ ਇਹ ਦਿਨਾਂ ਦੇ ਵਿੱਚ ਦੁਕਾਨਾਂ ਦੇ ਉੱਤੇ ਤੇ ਜਿਹੜੀਆਂ ਮਸਜਿਦ ਹੁੰਦੀਆਂ ਇਹਨਾਂ ਦੀਆਂ ਤੇ ਜਾਂ ਇਹਨਾਂ ਦੇ ਔਰਤਾਂ ਤੇ ਜਿਹੜੇ ਮਰਦ ਹੁੰਦੇ ਆ, ਉਹ ਜ਼ਿਆਦਾਤਰ ਜਿਹੜੀ ਆ ਉਹ ਕਾਲੇ ਕੱਪੜੇ ਪਹਿਨਦੇ ਆ ਨਾ। ਤਾਂ ਇਸ ਕਰਕੇ ਤੁਸੀਂ ਦੇਖੋਗੇ ਅੱਗੇ ਅੱਗੇ ਵੀ ਦੁਕਾਨਾਂ ਦੇ ਉੱਤੇ, ਮਸਜਿਦਾਂ ਦੇ ਵਿੱਚ ਤੁਹਾਨੂੰ ਜ਼ਿਆਦਾ ਜਿਹੜੇ ਉਹ ਕਾਲੇ ਕੱਪੜੇ ਦਿਸਣਗੇ। ਤਾਂ ਕਾਲੇ ਕੱਪੜਿਆਂ ਦੀ ਮਤਲਬ ਕਿ ਭਰਮਾਰ ਹੁੰਦੀ ਆ। ਇਹਨਾਂ ਦੀ ਖਾਸ ਹੀ ਅਹਿਮੀਅਤ ਆ ਕਾਲੇ ਰੰਗ ਦੀ ਇਹਨਾਂ ਦਿਨਾਂ ਦੇ ਵਿੱਚ।
ਬਾਕੀ ਇੱਕ ਹੋਰ ਖਾਸ ਚੀਜ਼ ਇਹਦੇ ਵਿੱਚ ਇਹ ਹੁੰਦੀ ਆ ਮੁਹੱਰਮਾਂ ਦੇ ਵਿੱਚ, ਕਿਤੇ ਅਕਸਰ ਹੀ ਜਿਵੇਂ ਆਪਣੇ ਪੰਜਾਬ ਦੇ ਵਿੱਚ, ਇੰਡੀਆ ਦੇ ਵਿੱਚ ਬਹੁਤ ਸਾਰੇ ਤਿਉਹਾਰਾਂ ਤੇ ਮੇਲਿਆਂ ਦੇ ਉੱਤੇ ਸਟਾਲਾਂ ਲੱਗਦੀਆਂ ਖਾਣ ਪੀਣ ਦੀਆਂ ਫ੍ਰੀ ਦੇ ਵਿੱਚ, ਜਿਵੇਂ ਆਪਾਂ ਲੰਗਰ ਕਹਿ ਦਿੰਦੇ ਹਾਂ, ਤਾਂ ਉਹ ਇਹਨਾਂ ਦਿਨਾਂ ਦੇ ਵਿੱਚ ਇਹ ਲੋਕ ਵੀ ਲਾਉਂਦੇ ਆ। ਤੇ ਜਿਹਦੀ ਕੋਈ ਖਾਸ ਜਿਹੜੀ ਆਪਣੀ ਮਨਾਹੀ ਨਹੀਂ ਹੁੰਦੀ ਤੇ ਉਸ ਨੂੰ ਕੋਈ ਵੀ ਬੰਦਾ ਜਿਹੜਾ ਖਾ ਸਕਦਾ ਹੈ ਨਾ। ਤੇ ਤੁਸੀਂ ਦੇਖ ਸਕਦੇ ਹੋ ਸਟਾਲਾਂ ਜਿਹੜੀਆਂ ਲਾਈਆਂ ਇਹਨਾਂ ਦੀਆਂ, ਇਸੇ ਕਰਕੇ ਹੀ ਲਾਈਆਂ। ਤਾਂ ਉਹਦੇ ਉੱਤੇ ਜਿਹੜੀਆਂ ਅਲੱਗ-ਅਲੱਗ ਜਿਹੜੀਆਂ ਤਰ੍ਹਾਂ ਦੀਆਂ ਚੀਜ਼ਾਂ ਉਹ ਲਾਉਂਦੇ ਆ। ਤੇ ਜ਼ਿਆਦਾਤਰ ਅਰਬ ਦੇਸ਼ਾਂ ਦੇ ਵਿੱਚ ਜਿਹੜੇ ਬੰਦੇ ਰਹਿੰਦੇ ਆ, ਉਹਨਾਂ ਨੂੰ ਵੈਸੇ ਪਤਾ ਹੋਏਗਾ ਕਿ ਬਿਰਿਆਨੀ ਨੂੰ ਜ਼ਿਆਦਾ ਅਹਿਮੀਅਤ ਦਿੰਦੇ ਆ। ਤਾਂ ਇੱਕ ਮੱਛੀ ਆ ਜਿਹੜੀ ਝੀਂਗਾ ਮੱਛੀ ਆਪਣੀ ਵੀ ਕਾਫੀ ਚੱਲਦੀ ਆ ਅੱਜ ਕੱਲ੍ਹ, ਤੇ ਉਹ ਜ਼ਿਆਦਾ ਜਿਹੜੀ ਮਿਲਦੀ ਆ ਇੱਥੇ ਇਹਨਾਂ ਦਿਨਾਂ ਦੇ ਵਿੱਚ। ਦੂਜੇ ਨੰਬਰ ਦੇ ਵਿੱਚ ਇਹ ਆ ਕਿ ਵੀ ਭਾਈ ਇਹ ਮਿੱਠਾ ਬਹੁਤ ਖਾਂਦੇ ਆ ਤੇ ਮਿੱਠਾ ਜ਼ਿਆਦਾਤਰ ਹੁੰਦਾ। ਜਿੱਦਾਂ ਇਹ ਦੇਖੋ ਕਿ ਤੁਸੀਂ ਦੇਖੋਗੇ ਕਿ ਆਮ ਜਿਹੜੇ ਬੰਦੇ ਆ, ਉਹ ਵੀ ਮਿੱਠਾ ਜਲ, ਠੰਡਾ ਮਿੱਠਾ ਜਲ ਆ ਜਿਹੜਾ ਉਹ ਪੀ ਰਹੇ ਆ, ਹੈ ਨਾ। ਇਹ ਇਸ ਤਰ੍ਹਾਂ ਜਿਹੜੀਆਂ ਵੱਖੋ ਵੱਖ ਆਪਣੇ ਆਪਣੇ ਤੌਰ ਤੇ ਜਿਹੜੀਆਂ ਸਟਾਲਾਂ ਜਿਹੜੀਆਂ ਲਾਈਆਂ ਜਾਂਦੀਆਂ। ਇੱਥੇ ਵੀ ਇਹਨਾਂ ਨੇ ਠੰਡਾ ਜਿਹੜਾ ਜਲ ਲਾਇਆ ਹੋਇਆ। ਤਾਂ ਮਤਲਬ ਕਹਿਣ ਦਾ ਇਹ ਆ ਕਿ ਮੇਰੇ ਕੋਲੇ ਹਜੇ ਜਿਹੜਾ ਟਾਈਮ ਆ ਇਸ ਟਾਈਮ ਉਹ 7 ਵਜੇ ਆ, ਤਾਂ ਇਹ ਤਕਰੀਬਨ 8, 8:30, 9 ਵਜੇ, 1 ਘੰਟੇ 1.5 ਘੰਟੇ ਬਾਅਦ ਜਿਹੜਾ ਉਹ ਸ਼ੁਰੂ ਕਰਦੇ ਆ ਇਹ ਚੀਜ਼। ਇੱਦਾਂ ਟੈਂਟ ਵਗੈਰਾ ਲਾ ਕੇ, ਮਤਲਬ ਕਿ ਅੱਡੋ ਅੱਡੀ ਆਪਣੇ ਤੌਰ ਤੇ ਪੂਰੀ ਤਰ੍ਹਾਂ ਜਿਹੜਾ ਉਹ ਸਜਾਉਣ ਦਾ ਜਿਹੜਾ ਪ੍ਰਬੰਧ ਕਰਦੇ ਆ ਨਾ, ਚੰਗੀ ਤਰ੍ਹਾਂ ਸਜਾਉਣ ਦਾ ਉਹ ਆਪਣੀਆਂ ਆਪਣੀਆਂ ਸਟਾਲਾਂ ਨੂੰ। ਤਾਂ ਇਹ ਅੱਜ ਇਹਦਾ ਜਿਹੜਾ ਏ ਉਹ ਦੂਜਾ ਦਿਨ ਏ ਤੇ ਇਹ ਜਿਵੇਂ ਜਿਵੇਂ ਰਾਤ ਹੁੰਦੀ ਜਾਣੀ ਆ ਤੇ ਉਵੇਂ ਉਵੇਂ ਇਹ ਜਿਹੜਾ ਵੱਧਦਾ ਜਾਂਦਾ।
ਬਾਕੀ ਇਹਨਾਂ ਵਾਸਤੇ ਤਾਂ ਜਿਹੜੀ ਇਹ ਚੀਜ਼ ਆ ਕਿ ਆਪਣੇ ਜਿਵੇਂ ਹਰ ਸਾਲ ਮੇਲਾ ਤਿਉਹਾਰ ਆਉਂਦੇ ਆ, ਉੱਦਾਂ ਹੀ ਆ। ਜਿਹੜੇ ਬੰਦੇ ਨਵੇਂ ਆਉਂਦੇ ਆ ਜਾਂ ਖਾਰਜੀ ਬੰਦੇ ਆ, ਉਹਨਾਂ ਵਾਸਤੇ ਇਹ ਬੜੀ ਮਤਲਬ ਕਿ ਇੱਕ ਵਧੀਆ ਚੀਜ਼ ਹੁੰਦੀ ਆ ਨਾ, ਰੌਚਕਮਈ ਚੀਜ਼ ਕਹਿ ਸਕਦੇ ਆਪਾਂ, ਜਿਵੇਂ ਕਿ ਆਕਰਸ਼ਿਤ ਕਰਦੀ ਆ ਨਾ। ਬਾਕੀ ਜਿੰਨੇ ਵੀ ਟੂਰਿਸਟ ਵਗੈਰਾ ਆਉਂਦੇ ਆ ਇੱਥੇ, ਉਹ ਵੈਸੇ ਆਉਂਦੇ ਆ ਮਤਲਬ ਕਿ ਆਪਣੇ ਤੌਰ ਤੇ ਸਹੀ ਤਰੀਕੇ ਨਾਲ ਆਉਂਦੇ ਆ, ਵੀ ਮਤਲਬ ਸਹੀ ਟਾਈਮ ਤੇ ਆਉਂਦੇ ਆ। ਪਰ ਜਿਹੜਾ ਇਹ ਮੁਹੱਰਮਾਂ ਦਾ ਟਾਈਮ ਆ ਜਾਂ ਈਦ ਦਾ ਟਾਈਮ ਹੁੰਦਾ, ਇਹ ਜ਼ਿਆਦਾਤਰ ਆ ਜਿਹੜਾ ਬਦਲਦਾ ਰਹਿੰਦਾ। ਜਿਵੇਂ ਆਪਣਾ ਦੇਸੀ ਕੈਲੰਡਰ ਆ, ਦੇਸੀ ਮਹੀਨਿਆਂ ਦੇ ਮੁਤਾਬਕ ਹੈ ਨਾ। ਤੁਸੀਂ ਦੇਖੋਗੇ ਕਿ ਬਹੁਤ ਸੋਹਣਾ ਜਿਹੜਾ ਇਹਨਾਂ ਨੇ ਸਜਾਇਆ। ਅੰਦਰ ਵੀ ਤੁਹਾਨੂੰ ਦਿਖਾ ਦਿੰਦੇ ਹਾਂ। ਮਤਲਬ ਇਹ ਅੱਡੋ ਅੱਡੀ ਆਪਣੇ ਤੌਰ ਤੇ ਜਿਹੜਾ ਉਹ ਆਪਣੀਆਂ ਮਸਜਿਦਾਂ ਨੂੰ ਬਹੁਤ ਹੀ ਸੋਹਣੇ ਤਰੀਕੇ ਨਾਲ ਆ ਜਿਹੜਾ ਉਹ ਸਜਾਉਂਦੇ ਰਹਿੰਦੇ ਆ। ਇਹ ਜਿਹੜੇ ਖਾਸ ਤਿੰਨ ਜਿਹੜੇ ਮਤਲਬ ਕਿ ਇਹਨਾਂ ਦੇ ਤਿਉਹਾਰ ਆ, ਇਹਨਾਂ ਦੇ ਉੱਤੇ ਬੜੀਆਂ ਰੌਣਕਾਂ ਹੁੰਦੀਆਂ। ਤੇ ਜਿਵੇਂ ਪਹਿਲਾਂ ਦੱਸਿਆ ਮੈਂ ਈਦ ਤੇ ਬਕਰੀਦ, ਔਰ ਦੂਜਾ ਇਹ ਤੀਜੇ ਨੰਬਰ ਤੇ ਆ ਗਿਆ ਇਹ ਆਪਣਾ ਮੁਹੱਰਮ। ਤਾਂ ਇਹਨਾਂ ਦਿਨਾਂ ਦੇ ਵਿੱਚ ਖਾਸ ਤੌਰ ਤੇ ਜਿਹੜੀਆਂ ਰੌਣਕਾਂ ਹੁੰਦੀਆਂ ਇੱਥੇ, ਤੇ ਮਤਲਬ ਜ਼ਿਆਦਾ ਜਿਹੜੀ ਭਰਮਾਰ ਹੁੰਦੀ ਆ ਰੌਣਕ ਦੀ, ਉਹ ਇਹੀ ਦਿਨ ਤੇ ਹੁੰਦੀ ਆ ਜਿਹੜਾ ਆਪਣਾ ਮੁਹੱਰਮ ਆ। ਤੇ ਜਿਹੜੀ ਈਦ ਬਕਰੀਦ ਆ, ਉਹ ਜ਼ਿਆਦਾਤਰ ਮਤਲਬ ਕਿ ਇਹ ਖੁੱਲ੍ਹੇ 'ਚ ਨਹੀਂ ਇੱਦਾਂ ਮਨਾਉਂਦੇ, ਘਰਾਂ ਦੇ ਵਿੱਚ ਹੀ ਜ਼ਿਆਦਾਤਰ ਮਨਾਉਂਦੇ ਆ।
ਬੇਸਿਕਲੀ ਇਹ ਕੱਪੜੇ ਦੇ ਬਾਜ਼ਾਰ ਆ ਤੇ ਸ਼ਾਇਦ ਤੁਸੀਂ ਪਿਛਲੇ ਦਿਨੀਂ ਇਹ ਖਬਰ ਤੁਹਾਡੇ ਤੱਕ ਪਹੁੰਚੀ ਹੋਵੇ ਕਿ ਇੱਥੇ ਕਈ ਦੁਕਾਨਾਂ ਜਿਹੜੀਆਂ ਉਹਨਾਂ ਨੂੰ ਅੱਗ ਲੱਗ ਗਈ ਸੀ ਗਰਮੀ ਕਰਕੇ। ਜਗ੍ਹਾ ਜਗ੍ਹਾ ਦੇ ਉੱਤੇ ਇਹਨਾਂ ਨੇ ਵੱਖਰੀਆਂ ਵੱਖਰੀਆਂ ਜਿਹੜੀਆਂ ਸਟਾਲਾਂ ਲਾਈਆਂ ਨੇ। ਕਿਤੇ ਠੰਡਾ ਮਿੱਠਾ ਪਾਣੀ ਪਿਆਉਂਦੇ ਆ, ਕਿਤੇ ਚਾਹ ਹੁੰਦੀ ਏ, ਕਿਤੇ ਬਿਰਿਆਨੀ ਹੁੰਦੀ ਏ। ਪਰ ਇਹ ਸ਼ੁਰੂਆਤੀ ਦੌਰ ਏ, ਹੌਲੀ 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 ਇਹ ਜਿਹੜੇ ਦਿਨਾਂ ਦੀਆਂ ਰੌਣਕਾਂ ਜਿਹੜੀਆਂ ਉਹ ਵੱਧਦੀਆਂ ਜਾਣਗੀਆਂ। ਬਾਕੀ ਇਹ ਆ ਕਿ ਭਾਈ ਜਿੰਨੇ ਵੀ ਦੋਸਤ ਮਿੱਤਰ ਜਿਹੜੇ ਆਪਣੇ ਚੈਨਲ ਨਾਲ ਜੁੜੇ ਵੇ ਆ, ਤੇ ਉਹਨਾਂ ਨੂੰ ਦੱਸਣਾ ਚਾਹੁੰਦਾ ਕਿ ਭਾਈ ਆਪਾਂ ਪ੍ਰੋਫੈਸ਼ਨਲ ਨਹੀਂ ਆ, ਤੇ ਸਿੰਪਲ ਸਾਦੀ ਚੀਜ਼, ਜਿਹੜੀ ਚੀਜ਼ ਦਿਖਾਉਣ ਵਾਲੀ ਹੁੰਦੀ ਆ, ਜਾਣਕਾਰੀ ਹਿੱਤ ਹੁੰਦੀ ਆ, ਤੇ ਉਹ ਦਿਖਾਉਣ ਦੀ ਬਸ ਕੋਸ਼ਿਸ਼ ਕਰੀਦੀ ਆ। ਤੇ ਕਿ ਕੁਛ ਚੀਜ਼ਾਂ ਜਿਹੜੀਆਂ ਮੈਨੂੰ ਲੱਗਦਾ ਕਿ ਜੋ ਕਿਸੇ ਯੂਟਿਊਬਰ ਤੋਂ ਜਾਂ ਬਲੌਗਰ ਤੋਂ ਰਹਿ ਜਾਂਦੀਆਂ, ਉਹ ਚੀਜ਼ਾਂ ਜਿਹੜੀਆਂ ਦਿਖਾਉਣ ਦੀ ਕੋਸ਼ਿਸ਼ ਕਰੀਦੀ ਆ ਤੇ ਚੰਗੇ ਵਿਚਾਰ ਆ ਜਿਹੜੇ ਉਹਨਾਂ ਨਾਲ ਜੋੜਨ ਦੀ ਕੋਸ਼ਿਸ਼ ਕਰੀਦੀ ਆ। ਤੇ ਲੱਚਰਤਾ ਭਰੇ ਸਮਾਜ ਦੇ ਵਿੱਚ ਜਿਹੜੀਆਂ ਸੋਸ਼ਲ ਮੀਡੀਆ ਦੇ ਉੱਤੇ ਗਲਤ ਚੀਜ਼ਾਂ ਚੱਲ ਰਹੀਆਂ, ਤਾਂ ਉਹਨਾਂ ਤੋਂ ਵੱਖ ਆਪਣਾ ਜਿਹੜਾ ਚੈਨਲ ਆ ਇਹ ਬਣਾਇਆ ਵਾ। ਤੇ ਉਹਦੇ ਉੱਤੇ ਭਾਈ ਤੁਸੀਂ ਆਪਣੇ ਦੋਸਤਾਂ ਮਿੱਤਰਾਂ ਨੂੰ ਵੀ ਜ਼ਰੂਰ ਜੋੜੋ, ਕਿਉਂਕਿ ਤੁਹਾਡਾ ਇੱਕ ਇੱਕ ਜਿਹੜਾ ਉਹ ਲਾਈਕ ਆ ਤੇ ਉਹ ਪੁਸ਼ ਕਰਦਾ ਏ ਨਾ, ਮੋਟੀਵੇਟ ਕਰਦਾ ਏ।
ਚੈਨਲ ਨਾਲ ਜੁੜੇ ਸਾਰੇ ਦੋਸਤਾਂ ਮਿੱਤਰਾਂ ਦਾ ਇੱਕ ਵਾਰ ਫਿਰ ਤੋਂ ਤਹਿ ਦਿਲੋਂ ਧੰਨਵਾਦ ਜੀ। ਤੇ ਤੁਹਾਨੂੰ ਇੱਕ ਦਿਨ ਰੌਣਕ ਜ਼ਰੂਰ ਦਿਖਾਵਾਂਗੇ ਇਹਨਾਂ ਦੀ, ਜੋ ਇਹ ਜਲੂਸ ਕੱਢਦੇ ਨੇ, ਮਤਲਬ ਕਿ ਜਿੱਦਾਂ ਆਪਾਂ ਕਹਿ ਦਿੰਦੇ ਆ ਨਾ ਕਿ ਆਪਣੇ ਆਪ ਨੂੰ ਇਹ ਗੰਢ ਦਿੰਦੇ ਨੇ, ਉਹ ਜੋ ਚੀਜ਼ ਵੀ ਤੁਹਾਡੇ ਰੂਬਰੂ ਕਰਾਂਗੇ, ਦਿਖਾਵਾਂਗੇ ਤੁਹਾਨੂੰ।